ਪਿਆਰੇ ਸਾਥੀਓ, ਤੁਸੀਂ ਸੁਣ ਰਹੇ ਹੋ ਪੰਜਾਬੀ ਅਲਫਾਜ਼ ਵਿਚਾਰ ਚੈਨਲ ਦੇ ਮਾਧਿਅਮ ਦੇ ਨਾਲ ਔਰ ਤੁਹਾਡੇ ਰੂਬਰੂ ਕਰ ਰਿਹਾ ਅੱਜ ਕੁਝ ਕੰਮ ਦੀਆਂ ਗੱਲਾਂ ਜੋ ਤੁਹਾਡੇ ਜੀਵਨ ਦੇ ਵਿੱਚ ਜ਼ਰੂਰ ਤਬਦੀਲੀ ਲਿਆਉਣਗੀਆਂ ਔਰ ਚੰਗੀਆਂ ਲੱਗੀਆਂ ਆਪਣਾ ਫਰਜ਼ ਸਮਝ ਕੇ ਇਸ ਨੂੰ ਸ਼ੇਅਰ ਜ਼ਰੂਰ ਕਰਨਾ, ਧੰਨਵਾਦੀ ਹੋਵਾਂਗਾ। ਸਭ ਤੋਂ ਔਖਾ ਰਸਤਾ ਉਹ ਹੈ ਜਦ ਤੁਹਾਨੂੰ ਇਕੱਲਿਆਂ ਤੁਰਨਾ ਪੈਂਦਾ ਹੈ। ਅਸਲ ਵਿੱਚ ਉਹੀ ਰਸਤਾ ਜ਼ਿੰਦਗੀ 'ਚ ਤੁਹਾਨੂੰ ਮਜ਼ਬੂਤ ਬਣਾਉਂਦਾ ਹੈ। ਜ਼ਿੰਦਗੀ ਖੂਬਸੂਰਤ ਨਹੀਂ ਹੈ ਮਿੱਤਰੋ, ਤਾਂ ਖੂਬਸੂਰਤ ਬਣਾ ਲਓ। ਇਸ ਵਿੱਚ ਕਿਹੜਾ ਪੈਸੇ ਲੱਗਦੇ ਨੇ? ਜਰਾ ਮੁਸਕਰਾ ਦਿਓ, ਤੁਹਾਡੀ ਜ਼ਿੰਦਗੀ ਖੂਬਸੂਰਤ ਬਣ ਜਾਵੇਗੀ। ਕਹਿੰਦੇ ਵਿੰਗੇ ਟੇਢੇ ਮੋੜ ਆਉਣਗੇ, ਰਾਹਾਂ ਦੇ ਵਿੱਚ ਰੋੜ ਆਉਣਗੇ, ਧੁੱਪਾਂ ਵੇਖ ਕੇ ਡਰ ਨਾ ਜਾਵੀਂ, ਅੱਗੇ ਜਾ ਕੇ ਬੋਹੜ ਜ਼ਰੂਰ ਆਉਣਗੇ। ਲੋਕਾਂ ਨੂੰ ਅੱਗੇ ਵਧਣ ਦਾ ਇੰਨੀ ਕਾਹਲ ਹੈ ਕਿ ਉਹ ਛੋਟੇ ਲੋਕਾਂ ਦਾ ਹੱਥ ਫੜਨ ਦੀ ਬਜਾਏ ਵੱਡੇ ਲੋਕਾਂ ਦੇ ਪੈਰ ਫੜ ਲੈਂਦੇ ਨੇ। ਬਾਹਰੋਂ ਰਿਸ਼ਤੇ ਲੱਭਣ ਦੀ ਬਜਾਏ ਘਰ ਦੇ ਰਿਸ਼ਤਿਆਂ ਨੂੰ ਉਮੀਦ ਅਤੇ ਵਿਸ਼ਵਾਸ ਨਾਲ ਨਿਭਾਓ। ਬਾਹਰ ਦੇ ਬਣਾਏ ਭੈਣ ਭਰਾ ਲੰਬਾ ਸਮਾਂ ਨਹੀਂ ਚੱਲਦੇ ਮਿੱਤਰੋ। ਜਦ ਕਿਸੇ ਹੋਰ ਦੇ ਜਜ਼ਬਾਤਾਂ ਨੂੰ ਸਮਝਣਾ ਹੋਵੇ ਤਾਂ ਆਪਣੀ ਮੱਤ ਨੂੰ ਥੋੜ੍ਹਾ ਚਿਰ ਪਾਸੇ ਰੱਖ ਦੇਣਾ ਚਾਹੀਦਾ ਹੈ। ਜਿਹੜਾ ਪੱਕਾ ਮਨਮੁਖ ਹੈ, ਉਸ ਸਾਹਮਣੇ ਗੁਰਮੁਖਤਿਆਈ ਦੀਆਂ ਕਿੰਨੀਆਂ ਵੀ ਗੱਲਾਂ ਛੱਡੋ, ਉਹ ਆਪਣਾ ਸੁਭਾਅ ਨਹੀਂ ਛੱਡਦਾ। ਪਰ ਜਿਹੜਾ ਪੱਕਾ ਗੁਰਮੁਖ ਹੈ, ਮਨਮੁਖਾਂ ਦੀ ਭਾਵੇਂ ਭੀੜ ਵੀ ਭੀੜ ਆ ਜਾਵੇ, ਉਹ ਆਪਣੀ ਗੁਰਮੁਖਤਿਆਈ ਨਹੀਂ ਛੱਡਦਾ। ਕਹਿੰਦੇ ਜਦ ਮਨ ਖਰਾਬ ਹੋਵੇ ਤਾਂ ਸ਼ਬਦ ਖਰਾਬ ਨਾ ਬੋਲੋ, ਕਿਉਂਕਿ ਬਾਅਦ ਵਿੱਚ ਮਨ ਤਾਂ ਠੀਕ ਹੋ ਜਾਂਦਾ ਹੈ ਮਿੱਤਰੋ, ਪਰ ਸ਼ਬਦ ਠੀਕ ਨਹੀਂ ਹੁੰਦੇ। ਕਹਿੰਦੇ उड़ते हुए परिंदे की परवाज़ की तलाश है, गुम हो चुकी जो रूह में उस आवाज़ की तलाश है। तारीकियों में बर्क और संजीदगी तूफान में बज रहा जो अज़ल से उस साज़ की तलाश है। ਕਹਿੰਦੇ ਵਿਅਰਥ ਆਸ਼ਾ ਕਿਸੇ ਦੂਜੇ ਤੋਂ ਸੁੱਖ ਦੀ ਆਸ ਨਾ ਰੱਖੋ ਔਰ ਫਾਲਤੂ ਦੇ ਕਰਮ ਕਾਂਡ ਵੀ ਨਹੀਂ ਸਾਨੂੰ ਕਰਨੇ ਚਾਹੀਦੇ। ਔਰ ਵਿਅਰਥ ਜਿਹੜਾ ਗਿਆਨ ਆ, ਉਹ ਗਿਆਨ ਜਿਸ ਨੂੰ ਅਮਲ ਵਿੱਚ ਲਿਆਉਣਾ ਸੰਭਵ ਹੀ ਨਾ ਰਵੇ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਸੱਚੀ ਫਰਿਸ਼ਤਿਆਂ ਵਰਗੇ ਹੁੰਦੇ ਨੇ ਜਿਨ੍ਹਾਂ ਨੂੰ ਮਿਲਣ ਦੇਖਣਾ ਤੇ ਉਹਨਾਂ ਨਾਲ ਗੱਲਾਂ ਕਰਨਾ ਦਿਲ ਨੂੰ ਸਕੂਨ ਮਿਲਦਾ ਹੈ। ਕਹਿੰਦੇ ਜਿਵੇਂ ਕੀੜੀ ਬਾਰੇ ਕਹਿੰਦੇ ਨੇ, ਦੀਵਾਰ ਵਿੱਚ ਦੇਖਦੀ ਏ ਸੁਰਾਖ ਕਿੱਥੇ ਨੇ। ਕਈਆਂ ਦੀ ਇਹੀ ਬਿਰਤੀ ਹੁੰਦੀ ਏ, ਉਹ ਹਰ ਇੱਕ ਵਿੱਚ ਔਗਣ ਹੀ ਲੱਭਦਾ ਹੈ।
ਕਹਿੰਦੇ ਤਕਦੀਰ ਦੇ ਲਿਖੇ ਤੇ ਕਦੇ ਸ਼ਿਕਵਾ ਨਾ ਕਰ ਬੰਦਿਆ, ਕਿਉਂਕਿ ਤੂੰ ਇੰਨਾ ਅਕਲਮੰਦ ਨਹੀਂ ਜੋ ਖੁਦਾ ਦੇ ਇਰਾਦੇ ਨੂੰ ਸਮਝ ਸਕੇ। ਉਮਰ ਤੁਰਦੀ ਤੁਰਦੀ ਬਹੁਤ ਕੁਝ ਸਮੇਟਦੀ ਚਲੀ ਜਾਂਦੀ ਹੈ। ਸਾਡਾ ਬਚਪਨ, ਜਵਾਨੀ ਦਾ ਗਰੂਰ, ਬੇਫਿਕਰੀ ਵਾਲੇ ਪਲ, ਪਤਾ ਹੀ ਨਹੀਂ ਲੱਗਦਾ ਕਦੋਂ ਬੱਚਿਆਂ ਵਾਲੀ ਜਿੱਦ ਕਰਦੇ ਕਰਦੇ ਸਾਨੂੰ ਸਭ ਸਹਿਣ ਕਰਨ ਦਾ ਵੱਲ ਆ ਜਾਂਦਾ ਹੈ। ਅਲਵੇਲਣਪੁਣਾ ਪਤਾ ਨਹੀਂ ਕਿੱਥੇ ਲੈ ਜਾਂਦੀ ਵੱਧਦੀ ਉਮਰ। ਜ਼ਿੰਮੇਵਾਰੀਆਂ ਨਾਲ ਅਜਿਹੀ ਸਾਂਝ ਪਾਉਂਦੀ ਏ ਜੋ ਮਰਦੇ ਦਮ ਤੱਕ ਨਹੀਂ ਟੁੱਟਦੀ। ਹੌਲੀ ਹੌਲੀ ਦਿਲ ਦੀਆਂ ਖਵਾਹਿਸ਼ਾਂ ਵੀ ਜਾਂਦੀਆਂ ਲੱਗਦੀਆਂ ਨੇ ਤੇ ਖਾਣ ਪੀਣ, ਪਹਿਨਣ ਦੇ ਸ਼ੌਂਕ ਵੀ ਖਤਮ ਹੋ ਜਾਂਦੇ ਨੇ। ਬਾਵਰੋਲਿਆਂ ਵਾਂਗੂ ਉੱਡਣ ਵਾਲਾ ਇਨਸਾਨ ਆਪਣਾ ਆਪ ਸਾਂਭਣ ਤੋਂ ਵੀ ਅਸਮਰੱਥ ਹੋਣ ਲੱਗਦਾ ਹੈ। ਹੌਲੀ ਹੌਲੀ ਹੱਡੀਆਂ ਦੀ ਮੁੱਠ ਪਿੰਜਰੇ ਵਿੱਚ ਕੈਦ ਪਰਿੰਦੇ ਵਾਂਗੂ ਆਪਣੀ ਜ਼ਿੰਦਗੀ ਦੇ ਆਖਰੀ ਪਲ ਗੁਜ਼ਾਰਦੀ ਹੈ। ਅੰਤ ਵਿੱਚ ਰੂਹ ਵੀ ਸਾਥ ਛੱਡ ਦਿੰਦੀ ਹੈ, ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੀ ਹੈ। ਕਹਿੰਦੇ ਬਰਸਾਤ ਸਾਰਿਆਂ ਲਈ ਸੁਹਾਵਣੀ ਨਹੀਂ ਹੁੰਦੀ। ਕਈਆਂ ਦਾ ਤੀਲਾ ਤੀਲਾ ਇਕੱਠਾ ਕੀਤਾ ਬਾਲਣ ਭਿੱਜ ਜਾਂਦਾ ਹੈ ਤੇ ਮਜ਼ਦੂਰ ਦੀ ਦਿਹਾੜੀ ਨਹੀਂ ਲੱਗਦੀ। ਚੋਂਦੀ ਛੱਤ ਥੱਲੇ ਬੱਚਿਆਂ ਦੀਆਂ ਕਾਪੀਆਂ ਵਿੱਚ ਸਿਆਹੀ ਖਿੰਡ ਜਾਂਦੀ ਹੈ ਤੇ ਹੱਥ ਵਿੱਚ ਕੌਫੀ ਦਾ ਮੱਗ ਫੜ ਕੇ ਬਾਲਕੋਨੀ ਵਿੱਚ ਤੱਕਿਆ ਹੀ ਬਰਸਾਤ ਰੋਮਾਂਟਿਕ ਅਤੇ ਸੁਹਾਵਣੀ ਲੱਗਦੀ ਹੈ। ਕਹਿੰਦੇ ਖੁਆਬ, ਖੁਆਇਸ਼ ਤੇ ਖਾਸ ਜਿੰਨੇ ਘੱਟ ਹੋਣ ਓਨਾ ਹੀ ਚੰਗਾ ਹੈ ਮਿੱਤਰੋ। ਖੁਦ ਤੇ ਭਰੋਸਾ ਕਰਨ ਦਾ ਹੁਨਰ ਸਿੱਖ ਲਵੋ, ਕਿਉਂਕਿ ਸਹਾਰੇ ਕਿੰਨੇ ਵੀ ਸੱਚੇ ਹੋਣ, ਇੱਕ ਦਿਨ ਸਾਥ ਛੱਡ ਹੀ ਜਾਂਦੇ ਨੇ। ਰਿਸ਼ਤੇ ਸਿਰਫ ਜਨਮ ਦੇ ਹੀ ਨਹੀਂ ਹੁੰਦੇ, ਰਿਸ਼ਤੇ ਮਨ ਦੇ ਵੀ ਹੁੰਦੇ ਨੇ ਤੇ ਮਨ ਦੇ ਰਿਸ਼ਤੇ ਬਹੁਤ ਹੀ ਵਾਰ ਵਧੇਰੇ ਹੰਢਣਸਾਰ ਵੀ ਹੁੰਦੇ ਨੇ। ਜੇਕਰ ਤੁਸੀਂ ਕਿਸੇ ਨੂੰ ਧੋਖਾ ਦੇਣ 'ਚ ਸਫਲ ਹੋ ਜਾਂਦੇ ਹੋ ਤਾਂ ਇਹ ਨਾ ਸੋਚੋ ਕਿ ਉਹ ਕਿੰਨਾ ਮੂਰਖ ਸੀ, ਬਲਕਿ ਇਹ ਸੋਚੋ ਕਿ ਉਸਨੇ ਤੁਹਾਡੇ ਤੇ ਕਿੰਨਾ ਭਰੋਸਾ ਕੀਤਾ। ਕਹਿੰਦੇ ਪ੍ਰੋਫੈਸਰ, ਡਾਕਟਰ, ਵਕੀਲ ਤੇ ਇੰਜੀਨੀਅਰ ਤਾਂ ਤੁਹਾਨੂੰ ਸੌਖਾ ਹੀ ਮਿਲ ਜਾਊ, ਪਰ ਠੀਕ ਠਾਕ ਬੰਦਾ ਤੇ ਖਰਾ ਮਿਲਣਾ ਬਹੁਤ ਹੀ ਔਖਾ ਹੈ। ਇਮਤਿਹਾਨ ਹਰ ਤਰ੍ਹਾਂ ਨਾਲ ਤਿਆਰ ਵਿਅਕਤੀਆਂ ਨੂੰ ਹੀ ਡਰਾਉਣ ਲੱਗਦੇ ਨੇ, ਕਿਉਂਕਿ ਸਭ ਤੋਂ ਮੂਰਖ ਬੰਦਾ ਵੀ ਅਜਿਹੇ ਪ੍ਰਸ਼ਨ ਪੁੱਛਣ ਲੱਗਦਾ ਹੈ ਜਿਨ੍ਹਾਂ ਦਾ ਜਵਾਬ ਸਭ ਤੋਂ ਸਿਆਣਾ ਵਿਅਕਤੀ ਵੀ ਨਹੀਂ ਦੇ ਸਕਦਾ। ਜਿਨ੍ਹਾਂ ਲੋਕਾਂ ਨਾਲ ਹਮੇਸ਼ਾ ਦਿਲ ਤੋਂ ਚੱਲੀਏ, ਉਹੀ ਲੋਕ ਸਾਨੂੰ ਸਿਖਾ ਜਾਂਦੇ ਨੇ ਕਿ ਦਿਮਾਗ ਵਰਤਣਾ ਬਹੁਤ ਜ਼ਰੂਰੀ ਹੈ। ਕਹਿੰਦੇ ਕਸ਼ਟ ਬੰਦੇ ਨੂੰ ਸੋਚਣ ਲਾਉਂਦਾ ਹੈ, ਸੋਚ ਮਨੁੱਖ ਨੂੰ ਸਿਆਣਾ ਬਣਾਉਂਦੀ ਹੈ ਤੇ ਸਿਆਣਪ ਜ਼ਿੰਦਗੀ ਨੂੰ ਸੁਖਾਵੀ ਬਣਾਉਂਦੀ ਹੈ। ਜ਼ਿੰਦਗੀ ਜਿਉਣ ਵਾਸਤੇ ਤਨ ਤੋਂ ਕੱਪੜਾ, ਢਿੱਡ ਲਈ ਰੋਟੀ ਹੀ ਕਾਫੀ ਨਹੀਂ ਹੁੰਦੀ, ਰੂਹ ਦਾ ਹਾਣ ਵੀ ਬਹੁਤ ਹੀ ਜ਼ਰੂਰੀ ਹੈ। ਗੱਲ ਕਰੀਏ ਫਿਤਰਤ ਦੀ, ਆਦਮੀ ਦੀ ਫਿਤਰਤ ਹੈ ਕਿ ਇਹ ਜਿਸ ਨੂੰ ਪਿਆਰ ਕਰਦਾ ਹੈ, ਉਸ ਨੂੰ ਗੁਲਾਮ ਬਣਾ ਲੈਂਦਾ ਹੈ। ਆਦਮੀ ਉਹ ਭਾਵੇਂ ਕੁਝ ਵੀ ਹੋਵੇ, ਪੰਛੀ, ਜਾਨਵਰ, ਦੋਸਤ, ਮਹਿਬੂਬ ਤੇ ਪਤਨੀ। ਵਿਚਾਰ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ? ਤੁਸੀਂ ਪੰਜਾਬੀ ਅਲਫਾਜ਼ ਵਿਚਾਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਦੇਣਾ। ਧੰਨਵਾਦ। ਤੁਹਾਡਾ ਆਪਣਾ ਹਰਦੀਪ ਸਿੰਘ ਦੀਪਾਲ, ਲੁਧਿਆਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।